ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਹੋਪ ਕਰਦਾ ਕਿ ਸਾਰੇ ਵਧੀਆ ਹੋਵੋਗੇ। ਤੁਹਾਡੀ ਡਿਮਾਂਡ ਤੇ ਲੋਹੜੀ ਵਲੌਗ ਲੈ ਕੇ ਹਾਜ਼ਰ ਹੋ ਗਏ ਆ 2025। ਤੇ ਅਸੀਂ ਪਤੰਗ ਬਾਏ ਕਰ ਲਏ ਆ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਉਹ ਵਲੌਗ ਬਣਾਉਣ ਦਾ ਟਾਈਮ ਨਹੀਂ ਮਿਲਿਆ। ਅੰਕਲ ਕਹਿੰਦਾ ਜਿੱਥੋਂ ਗੁੱਡੀਆਂ ਬਾਏ ਕੀਤੀਆਂ, ਉਹ ਕਹਿੰਦੇ ਕਿ ਤੂੰ ਨਹੀਂ ਵੀਡੀਓ ਬਣਾਉਣੀ ਸਾਡੀ, ਇਸ ਕਰਕੇ ਅਸੀਂ ਵਲੌਗ ਨਹੀਂ ਸ਼ੂਟ ਕੀਤਾ। ਤੇ ਤੁਹਾਨੂੰ ਹੁਣ ਬਿਨਾਂ ਟਾਈਮ ਵੇਸਟ ਕੀਤੇ ਗੁੱਡੀਆਂ ਦਿਖਾਉਂਦੇ ਆ। ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਵੇ। ਸੋ ਇੱਧਰ ਸੁੱਖਾ ਭਰਾ ਆਪਣਾ ਕੋਠੇ ਤੇ ਆ, ਪਤੰਗ ਦਿਖਾਉਂਦੇ ਤੁਹਾਨੂੰ। ਸੋ ਆਪਾਂ ਉੱਤੇ ਆ ਗਏ, ਹੁਣ ਤੁਹਾਨੂੰ ਪਤੰਗ ਵਿਖਾਉਂਦੇ ਆ। ਆ ਸੁੱਖਾ ਭਾ ਟੇਪਾ ਲਾ ਲਿਆ ਸਾਲਾ। ਸੋ ਇੱਧਰ ਆਪਣੀ ਗੁੱਡੀ ਚੈੱਕ ਕਰ ਲਓ, 2025 ਦੀ ਲੋਹੜੀ ਦੀ ਸ਼ਾਪਿੰਗ। ਹਲੇ ਮਤਲਬ ਥੋੜੀ ਸ਼ਾਪਿੰਗ ਕੀਤੀ ਹੈ ਅਸੀਂ। ਤੇ ਇੱਧਰ ਆਪਣਾ ਗੱਟੂ ਆ ਗਿਆ ਇੱਕ, ਕਲਰ ਚੈੱਕ ਕਰ ਲਓ ਕਿੰਨਾ ਪਿਆਰਾ। ਤੇ ਇੱਧਰ ਬਾਕੀ ਸੁੱਖੇ ਨੇ ਲੁੱਟ ਲੁੱਟ ਕੇ ਰੱਖੇ ਪਤੰਗ ਉਹ ਆ। ਆਹ ਦੇਖ ਲਓ, ਮੁੰਡੇ ਨੇ ਲੁੱਟ ਕੇ ਰੱਖੇ ਟੌਮ ਐਂਡ ਜੈਰੀ ਵਾਲੇ ਪਾਟੇ ਪੂਟੇ। ਤੇ ਇੱਧਰ ਆਪਣਾ ਨਵਾਂ ਗੱਟੂ, ਇਹਨਾਂ ਅੱਜ ਚੜਾਵਾਂਗੇ, ਟੈਸਟ ਕਰਾਂਗੇ। ਪਤੰਗ ਬਹੁਤ ਚੜ੍ਹਦੇ ਅੱਜ ਆਪਣੇ, ਦੇਖ ਸਕਦੇ ਆ ਤੁਸੀਂ। ਇਹ ਤੁੱਕਲ ਤਾਂ ਚੱਲ ਪੁਰਾਣੀ ਆ। ਸੋ ਇੱਧਰ ਬਾਕੀ ਆਪਣੇ ਆਹ ਨਵੇਂ ਮਛਲੇ ਮੁਛਲੇ ਲੈ ਕੇ ਆਏ, ਤੁਹਾਨੂੰ ਵਿਖਾਉਣਾ ਇੱਕ ਵਾਰ ਸੁੱਖਾ ਭਾ। ਤੇ ਭੂਤੜ ਤੇ ਆਹ ਦੇਖ ਲਓ ਨੀਲਾ ਬਲੈਕ। ਇੱਧਰ ਛੋਟਾ ਭੂਤ। ਸੋ ਇੱਧਰ ਆਹ ਵਾਲੀ ਗੁੱਡੀ ਪੰਜ ਪੰਜ ਵਾਲੀ, ਇਹ ਵੀ ਆਪਾਂ 20 ਪੀਸ ਲਏ ਆ। ਇੱਧਰ ਚੈੱਕ ਕਰ ਸਕਦੇ ਤੁਸੀਂ, ਮੈਕਸੀ ਇਹ ਮਤਲਬ ਲਏ ਆ ਇੰਨੇ ਕੁ, ਆਹ ਦੇਖ ਸਕਦੇ ਤੁਸੀਂ। ਸੋ ਬਾਕੀ ਇੱਧਰ ਆ ਗਏ ਜੀ ਆਹ ਵਾਲੇ ਤੇ ਇਹ ਵਾਲੇ ਤੇ ਭੂਤ ਵਾਲੇ ਆ। ਸੋ ਇੱਧਰ ਬਾਕੀ ਦਿਲ ਵਾਲੇ ਆ ਦੋ ਪਤੰਗ। ਸੋ ਇੱਧਰ ਬਾਕੀ ਵੱਡੇ ਗੁੱਡੇ ਆ ਚੁੱਕੇ ਆ, ਇੱਧਰ ਚੈੱਕ ਕਰ ਲਓ। ਸੋ ਆ ਜੀ ਆਪਣੇ ਕੋਲ ਆ ਗਿਆ ਆਈ ਲਵ you ਫੇਰ ਤੋਂ ਸੁੱਖਾ। ਤੇ ਇਹ ਹੈਗਾ ਜੀ ਡੇਢ ਤਾਵਾ। ਤੇ ਇੱਧਰ ਭੂਤੜ ਆਪਣਾ ਗੁੱਡਾ ਨਿਊ, ਡੇਢ ਤਾਵਾ ਇਹ ਵੀ। ਸੋ ਇੱਧਰ ਆ ਗਿਆ ਜੀ ਮੇਨ ਆਈਟਮ, ਜੋ ਕਿ ਆ ਜੀ ਤਿੰਨ ਤਾਵੀ ਮੱਛੀ। ਸੋ ਇੱਧਰ ਆ ਜੀ ਵੱਡੇ ਪਤੰਗ, ਤੁਹਾਨੂੰ ਦਿਖਾਉਂਦੇ ਆ। ਸੋ ਪਹਿਲਾ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਤਿੰਨ ਤਾਵਾ, ਪੂਰਾ ਓਕੇ ਆ ਇਹ ਜਮਾਂ, ਪਾਕਿਸਤਾਨੀ ਡਿਜ਼ਾਈਨ। ਇਹਨੂੰ ਰੱਖ ਲਈ ਜੀ ਸਾਈਡ ਤੇ। ਸੋ ਫੇਰ ਆ ਗਿਆ ਜੀ ਆਪਣਾ ਆਹ ਵਾਲਾ ਗੁੱਡਾ, ਚੈੱਕ ਕਰ ਲਓ ਪੂਰੇ ਡਿਜ਼ਾਈਨ ਘੈਂਟ ਘੈਂਟ। ਐਤਕੀ ਮੈਂ ਸੁੱਖਾ ਭਾ ਲੈ ਕੇ ਆਏ ਆ। ਸੋ ਇੱਧਰ ਚੈੱਕ ਕਰ ਲਓ, ਮੁੱਛਾਂ ਪੂਰੀਆਂ ਖੁੱਲੀਆਂ ਉਹ ਦੂਏ ਗੁੱਡੇ ਦੀਆਂ। ਇੱਧਰ ਪਾਕਿਸਤਾਨੀ ਡਿਜ਼ਾਈਨ। ਸੋ ਇੰਨੀ ਕੁ ਆ ਜੀ ਆਪਣੀ ਗੁੱਡੀ। ਤੇ ਬਾਕੀ ਤੁਸੀਂ ਦੇਖ ਸਕਦੇ ਆ ਕਿੰਨੇ ਘੈਂਟ ਘੈਂਟ ਆਪਾਂ ਪਤੰਗਾਂ ਲੈ ਕੇ ਆਏ ਆ। ਸੋ ਗੱਟੂ ਕਿੱਥੇ ਗਿਆ ਓਏ? ਸੋ ਇੱਧਰ ਆ ਜੀ ਗੱਟੂ ਆਪਣਾ ਮੋਨੋਫਿਲ ਦਾ, ਮੋਨੋਫਿਲ ਗੋਲਡ ਸੱਚ। ਸੋ ਇਹਦੀ ਕਰਦੇ ਆ ਜੀ ਆਪਾਂ ਅਨਬਾਕਸਿੰਗ।
ਚੱਲ।
ਸੋ ਇੱਧਰ ਕਰਨ ਲੱਗੇ ਆ ਜੀ ਆਪਾਂ ਮੋਨੋਫਿਲ ਗੋਲਡ, ਪੂਰਾ ਓਰੀਜਨਲ ਆ, ਪਰ ਗੋਲਡ ਪੱਟੀ ਲੱਗੀ ਇਹਦੀ ਅਨਬਾਕਸਿੰਗ। ਸਾਲਾ ਖੁੱਲਦਾ ਹੀ ਨਹੀਂ ਸ਼ਿਕਾਰੀ। ਸੋ ਇੱਧਰ ਆ ਗਿਆ ਜੀ ਆਪਣਾ ਨਿਊ ਗੱਟੂ। ਕੰਚ ਦੇਖ ਸਕਦੇ ਤੁਸੀਂ ਕਿੰਨਾ ਲੱਗਾ ਹੋਇਆ ਇਹਦੇ ਉੱਤੇ। ਤੁਹਾਨੂੰ ਵਿਖਾਉਂਦੇ ਡੋਰ ਹੁਣ ਖੋਲ ਕੇ। ਪੂਰਾ ਓਰੀਜਨਲ ਗੱਟੂ ਆ, ਦੇਖ ਸਕਦੇ ਤੁਸੀਂ ਰੰਗ ਵਗੈਰਾ ਪੂਰਾ ਧੁੱਪੇ ਸ਼ਾਈਨ ਕਰਦਾ ਹੈ ਰੰਗ। ਚੈੱਕ ਕਰ ਲਓ ਇੱਕ ਵਾਰ, ਮੋਨੋਫਿਲ ਗੋਲਡ ਨਿਊ ਪੈਕਿੰਗ ਆ ਗਿਆ ਹੈ ਆਪਣੇ ਕੋਲ। ਹੁਣ ਗੁੱਡੀ ਵਧਾਉਂਦੇ ਆ ਇਹਨਾਂ ਸੁੱਕ ਡੋਰ ਕਰੀ ਜਾਣਾ ਓਏ।
ਖੜੀ ਦੋ ਓਏ।
ਇੱਧਰ ਜੀ ਆਪਾਂ ਨੂੰ ਮਚਲਾ ਵਧਾਵਾਂਗੇ। ਪਤੰਗ ਦਿਖਾ ਦੇ ਇੱਕ ਵਾਰ। ਪਤੰਗ ਇੱਕ ਚੜਦਾ ਹੋਣਾ ਇਸ ਵੇਲੇ। Bye bye. ਨਵੇਂ ਗੱਟੂ ਨਾਲ ਪਤੰਗ ਚੜਨ ਲੱਗਾ ਆ। ਦਿਖਾ ਦੇ ਇੱਕ ਵਾਰ, ਇੰਨੀ ਮੋਟੀ ਡੋਰ ਲੈ ਕੇ ਆਏ ਅਸੀਂ। ਏ ਚੱਲ ਬਈ ਮਿੱਠਿਆ ਤਾਂ ਨੂੰ।
ਓਏ, ਆਹ ਕੀ ਹੋ ਗਿਆ ਇੱਧਰ?
ਉਹ ਵੀ ਬਾਬਿਓ, ਨਿਊ ਗੱਟੂ ਨਾਲ ਗੁੱਡੀ ਚੜ ਗਈ ਆਪਣੀ। ਲੱਗੇ ਖੜਾ ਉਹ ਨਿੰਮਾ ਤੂੰ ਮੁੜ ਕੇ। ਲਓ ਵੀ ਬਾਬਿਓ, ਗੁੱਡੀ ਵੱਧ ਚੁੱਕੀ ਆਪਣੀ। ਗੁੱਡੀ ਯਾਰ ਘੁੰਮ ਲਾਈ ਆ ਪਤੰਗ। ਪਹਿਲਾਂ ਖਿੱਚ ਮਾਰ ਦੇਣਾ।
ਖਿੱਚ ਫਿਰ ਪਹਿਲਾਂ, ਚੱਲ।
ਗੱਟੂ ਦਿਖਾ ਦੇ ਆ ਕਰ, ਚੱਕ ਦੇ ਪੂਰਾ। ਚੱਕ ਦੇ ਕੰਮ ਹੋਏ। ਚੱਲ ਓਏ।
ਏ ਚੱਲ ਓਏ। ਉਹ ਸੰਤਰੀ ਉਹਦੇ ਫੇਰ ਜਾਮਣੀ ਦੇ।
ਆ ਲੱਗਣ ਲੱਗਣ।
ਇਹਦੇ ਫੇਰ ਹੁਣ। ਹੁਣ ਇਹਦੇ ਫੇਰੀਆਂ ਦੇ।
ਕਿਹਦੇ?
ਉਹ ਜਾਮਣੀ ਦੇ। ਹੁਣ ਬਾਬੇ ਇਹਦੇ ਫੇਰਨ ਲੱਗੀ ਖਿੱਚੀ।
ਖਿੱਚੀ ਇੱਕ ਤਾਂ ਵੜਤਾ ਹੈ ਗੱਟੂ ਦੀ ਸ਼ੁਰੂਆਤ।
ਇਹ ਉਹ ਜਾਮਣੀ ਦੇ ਫੇਰਨ ਲੱਗੀ ਖਿੱਚੀ ਹੁਣ।
ਹਾਂ, ਨਾਣੀ ਤੇ ਖਿੱਚੀ ਫੇਰਦੀ ਹੈ।
ਚੱਲ ਫੇਰ ਦੇ ਫੇਰ ਲੈ ਜਾ, ਲੈ ਜਾ ਹੁਣ ਉਧਰ ਨੂੰ। ਹੁਣ ਲੱਗੀ ਜਾਮਣੀ ਤੇ ਫੇਰਨ ਖਿੱਚੀ।
ਖਿੱਚੀ ਵੈਨ ਲੱਗੀ ਪੂਰੀ ਉੱਤੇ।
ਉਹਦੇ ਖਿੱਚੀ ਫਿਰੂ ਹੁਣ ਫੇ।
ਪਤੰਗ ਦਿਖਾ ਦੇ ਆਪਣਾ ਲੰਬਾ।
ਆਪਣਾ ਪਤੰਗ ਉਹ ਰਿਹਾ ਤੇ ਉਹਦਾ ਪਤੰਗ ਉਹ ਰਿਹਾ। ਲੈ ਜਾ ਉਧਰ ਨੂੰ ਫੇਰ ਖਿੱਚ ਮਾਰ ਦੇ।
ਡੋਰ ਛੱਡ ਦਵਾਂ ਨਾ ਪਹਿਲਾਂ।
ਡੋਰ ਵਧਾਉਂਦਾ ਹੋਇਆ ਮੁੰਡਾ।
ਇਹਦੇ ਲਾ ਲਈ ਪਹਿਲਾਂ ਖਿੱਚ।
ਇਹਦੇ ਫੇਰ ਚੱਲ।
ਲਓ ਬਾਬੇ, ਦੂਜੇ ਪਤੰਗ ਦੇ ਖਿੱਚੀ ਲੱਗਣ ਲੱਗੀ ਏ। ਡੋਰ ਛੱਡ ਦਈਏ ਨਾ ਪਹਿਲਾਂ।
ਹਾਂ ਚੱਲ।
ਇਹ ਥੱਲੇ ਲਾ ਚੱਕ ਦਵਾਂ ਜਾਂ ਨਿੱਕਾ ਜਿਹਾ?
ਆ ਚੱਕ ਦੇ ਪਹਿਲਾਂ ਇਹ। ਆ ਚੱਕ ਦੇ ਪਹਿਲਾਂ। ਮੁੰਡਾ ਪੰਜਾਬੀ।
ਏ ਦੇਖੀ ਓਏ। ਚੱਲ ਓਏ।
ਇੱਕ ਗੁੱਡੀ ਹੋਰ ਲਾਤੀ ਮੇਰੇ ਵੀਡੀਓ।
ਲਓ ਬਾਬੇ, ਗੁੱਡੀ ਲਾਤੀ ਇੱਕ ਹੋਰ, ਵੱਡੇ ਭਰਾ ਨੇ ਦੋ ਗੁੱਡੀਆਂ ਵੜਤੀਆਂ।
ਚੱਲ।
ਇੱਕ ਤਾਂ ਲੈਂਦੇ ਕਿ ਨਹੀਂ ਪਤੰਗ? ਦੂਆ, ਤੀਜਾ ਪਤੰਗ ਇੱਥੇ ਲਾਉਣ ਲੱਗਿਆ ਨਾ ਆਪਾਂ।
ਤੀਜਾ ਪੇਚਾ।
ਲਓ ਬਾਬੇ, ਉਹ ਤੀਜਾ ਪੇਚਾ ਲੱਗਣ ਜਾ ਰਿਹਾ ਏ। ਖਿੱਚੀਆਂ ਹੀ ਵੈਤੀਆਂ ਅੱਜ। ਲੱਗਣ ਹੀ ਜਾਂਦੀ ਮਾੜਾ ਜਿਹਾ। ਯਾਰ। ਬੰਦ ਕਰ।
ਫੇਰ ਪੇਚਾ ਪੈਣ ਲੱਗਾ ਮੇਰੇ ਵੀਡੀਓ ਕਹਿੰਦੇ। ਤੀਜਾ ਪੇਚਾ, ਤੀਜਾ। ਆ ਲੱਗੇ ਪਤੰਗ ਚੜਾਉਣ।
ਪਿੱਛੇ ਬੰਦ ਕਰ ਯਾਰ, ਥੱਲੇ ਲਾਉਣ।
ਇਹ ਫੇਰ ਦੇ, ਫੇਰ ਦੇ, ਖਿੱਚੀ ਫੇਰ ਦੇ। ਚਲੋ ਖਿੱਚੀ ਫੇਰ ਦੇ।
ਉਹ ਕੁੜੀ ਕਿੱਦਾਂ ਫੇਰਦਾ?
ਸਟਾਰਟ ਆ।
ਕਿੰਨੇ? ਔਰ ਆ ਗਏ। ਲਓ ਵੀ ਬਾਬੇ, ਉਹ ਪੇਚਾ ਪੈਣ ਲੱਗਾ ਏ। ਆ ਜਾ। ਆ ਜਾ।
ਪਿਆ ਪੇਚਾ।
ਚੱਲ ਓਏ। ਕਿੱਦੇ ਮੁੰਡੇ ਪਤੰਗ ਵੜਤਾ ਇੱਕ ਹੋਰ।
ਅੱਜ ਵੱਢੀ ਜਾਂਦਾ, ਵੱਢੀ ਜਾਂਦਾ।
ਗੱਟੂ, ਉਹ ਤਾਂ ਨਵਾਂ ਲਿਆਂਦਾ।
ਵੀ ਬਾਬੇ, ਉਹ ਪੇਚਾ ਪੈਣ ਲੱਗਾ ਏ।
ਪੇਚਾ। ਕਾਕਾ ਲੱਗਾ ਖਿੱਚਣ। ਕੀ ਭੈਣ ਨੂੰ। ਲਓ ਬਾਬੇ, ਉਹ ਚੌਥਾ ਪੇਚਾ ਲੱਗਣ ਲੱਗਾ ਏ। ਛੱਡ ਦੇਖੀ।
ਧਮਕੀ ਦਿੰਦੇ ਹੋਏ ਆਮੀ ਹੁਣੀ।
ਚੱਕਦਾ।
ਲਓ ਬਾਬੇ, ਚੌਥਾ ਪੇਚਾ ਲੱਗਣ ਜਾ ਰਿਹਾ ਹੈ, ਦਿਖਾ ਦੇ ਓਏ। ਇੱਧਰ ਗਲੰਜ ਪਏ ਆ ਸੁੱਖੇ। ਹੱਥ ਪਾ ਲਾ।
ਦਾਦੀ ਦਾ ਵਧਾਣਾ ਉਹਨੇ ਹੱਥ।
ਤੂੰ ਬਲੌਗ ਵਿੱਚ। ਬਾਬੇ, ਇੱਧਰ ਸੁੱਖਾ ਭਰਾ ਆਪਣਾ ਪਤੰਗ ਚੜਾਉਣ ਲੱਗਾ ਆ। ਇੱਕ ਤਾਂ ਆਪਾਂ ਵਧਾ ਲਿਆ ਆ, ਮਤਲਬ ਵਢਾ ਲਿਆ ਆ। ਇੱਧਰ ਚੈੱਕ ਕਰ ਲਓ ਕਿੰਨੇ ਪਤੰਗ ਚੜ੍ਹਦੇ ਆ। ਆ ਭਾਈ ਹੁਣੀ ਇੱਧਰ ਪਤੰਗ ਚੜਾਉਣ ਡੇ ਆ। ਉਹ ਲਈ ਜਾਂਦਾ ਪਤੰਗ। ਉਹ ਇੱਧਰ ਆਪਣਾ ਜੀ ਗੱਟੂ ਕਰ ਕੰਚ ਚੈੱਕ ਕਰਾਉਣਾ ਤੁਹਾਨੂੰ ਕਿੰਨਾ। ਲਓ ਦੇਖ ਲਓ, ਮੋਨੋਫੁੱਲ ਗੋਲਡ ਦਾ ਗੱਟੂ ਨੇ। ਇੱਧਰ ਆਪਣਾ ਕੁਛ ਸਟੈਸ਼ ਪਿਆ ਪਤੰਗਾ। ਆ ਚੈੱਕ ਕਰੋ ਕਿੰਨਾ ਖਰਾ ਝਾਲਰ। ਤਿੰਨ ਤਵੀ ਸਾਰੀ, ਉੱਧਰ ਵੀ ਤਿੰਨ ਤਵੀ। ਸੋ ਇੱਧਰ ਛੋਟੀ ਗੁੱਡੀ, ਇੱਧਰ ਥੱਲੇ ਵੀ ਛੋਟੀ ਗੁੱਡੀ। ਸੋ ਇੱਧਰ ਸੁੱਖਾ ਭਾ ਨੇ ਵਧਾ ਲਿਆ ਇਹ ਪਤੰਗ। ਥੱਲੇ ਭਾਈ ਗਲੰਜ ਵੀ ਆ। ਸੁੱਖੇ ਖਰੀ ਆ, ਖਿੱਚੀ ਭੇਜੂ ਪੂਰੀ। ਚੜ੍ਹ ਕੇ ਨਹੀਂ ਪੁੱਤ, ਲਹਾਇਆ ਥਾਪੜੇ ਪੈਣੇ। ਇੱਧਰ ਆਪਾਂ ਦੂਈ ਗੁੱਡੀ ਵਧਾ ਲਈ ਐ। ਪਤੰਗ ਆਪਣੇ ਦੇਖ ਲਓ ਕਿੰਨੇ ਚੜ੍ਹਦੇ ਆ। ਸੁੱਖੇ ਸਹੀ ਗੱਲ ਆ ਨਾ, ਕਿੰਨੇ ਚੜ੍ਹਦੇ ਆ? ਇੱਕ, ਦੋ ਉੱਧਰ, ਤਿੰਨ ਇੱਧਰ, ਪੰਜ ਇੱਧਰ, ਦੋ। ਬਾਕੀ ਸੁੱਖੇ ਵਧਾ ਕੇ ਮਾਰੀ, ਖਿੱਚਾਂ ਮਾਰਨੀਆਂ ਦਾ ਭੈਣ ਪਤਾ ਲੱਗ ਜੇ ਕਰ। ਜਿਹਨੇ ਵੱਢਿਆ ਨਾ ਆਪਣਾ ਆ ਬੰਦੇ ਨੇ, ਇਹ ਵੱਢਣਾ ਹੁਣ ਆਪਾਂ ਪਤੰਗ ਇਹਦਾ। ਸੁੱਖੇ ਡੋਰ ਛੱਡਦਾ ਗਾ। ਦੇਖੀ, ਡੋਰ ਵਧਾ ਲਾ ਤੂੰ। ਇੱਧਰ ਸੁੱਖੇ ਹੋਣੀ ਡੋਰ ਵਧਾਉਣ ਡੇ ਪੂਰੀ ਖਿੱਚੀ। ਉੱਧਰ ਸਣੀ ਪਤੰਗ ਚੜਾਉਣ ਡਿਆ। ਟੁੱਟ ਗਿਆ ਹੱਥੋਂ ਮੁੰਡੇ ਦਾ। ਆਪਾਂ ਜਿਹੜਾ ਪਤੰਗ ਆਪਣਾ ਹੱਥੋਂ ਟੁੱਟਾ ਸੀ, ਉਹ ਜਾਂਦਾ ਹੈ। ਹੋਰ ਤੇ ਆਪਾਂ ਟੁੱਟੇ ਪਤੰਗ ਨਹੀਂ ਆ ਨਾ, ਇੱਕ ਪਤੰਗ ਹੋਰ ਵੱਢਤਾ ਹੈ। ਇੱਧਰ ਚੈੱਕ ਕਰ ਲਓ, ਇੱਧਰ ਗੰਦ ਨਵੀਂ ਗੁੱਡੀ ਚੜਾਉਣ ਲੱਗਾ ਹੈ। ਪਹਿਲਾਂ ਤਾਂ ਲਹਾ ਲਿਆ ਪੁੱਤ, ਹੁਣ ਲਹਾ ਲਿਆ, ਸਹੁੰ ਲੱਗੇ ਮੈਂ ਸਭ ਕੁਝ ਚੱਕ ਕੇ ਥੱਲੇ ਗੱਟੂ ਵੀ।
ਲਹਾਇਆ ਨਹੀਂ ਭਾਜੀ, ਟੁੱਟਿਆ।
ਨਾ ਭਾਜੀ ਟੁੱਟਾ, ਇੰਨੀ ਵੱਟ ਵੱਟ ਕੌਣ ਤੁਣ ਕੇ ਮਾਰਦਾ ਹੁੰਦਾ? ਕੌਣ? ਇੱਧਰ ਚੈੱਕ ਕਰ ਲਓ ਬਾਕੀ ਗੁੱਡੀ ਕਿੰਨੀ ਚੜ੍ਹ ਰਹੀ ਹੈ। ਇੱਧਰ ਕਾਕੇ ਹੋਣੀ ਬਾਕੀ ਪਤੰਗ ਚੜਾਉਣ ਡੇ ਗਏ ਆ। ਸੋ ਇੱਧਰ ਆਪਣਾ ਗੱਟੂ ਪੂਰਾ ਹੋਣਾ, ਇਹਨੂੰ ਤਲਾਵਾਂ ਪਾ ਲਾ ਭਰਾਵਾ, ਸਹੀ ਆ। ਇਹ ਖਿੱਚ ਸਹੀ ਹੋ ਗਈ ਇਹਦੀ, ਹੈਂ? ਖਿੱਚੀ ਪੂਰੀ ਜ਼ਬਰਦਸਤ। ਉੱਧਰ ਕਾਕੇ ਭਾ ਹੋਣੀ ਵੱਡਾ ਚੜਾਉਣ ਲੱਗੇ ਪਤੰਗ। ਇੱਧਰ ਬਾਕੀ ਗੁੱਡੀ ਫੇਰ ਕਿੰਨੀ ਚਾਂਡੀ ਏ। ਇੱਧਰ ਆਪਣਾ ਗੱਟੂ ਸੁੱਖਾ ਤਲਾਵਾਂ ਪਾਊਗਾ।
ਲੱਥ ਗਿਆ, ਲੱਥ ਗਿਆ, ਖਿੱਚੀ ਚੜ੍ਹਨੀ ਥੜ ਥੜ। ਕੀ? ਨਹੀਂ ਨਹੀਂ, ਮੈਂ ਤੈਨੂੰ ਦਿਖਾਉਣਾ। ਆਹ ਕਹਿੰਦਾ ਮੈਂ ਚੜ੍ਹਾਉਣੀ ਆ। ਆਹ ਵਾਲਾ। ਆਹ ਚੱਲ ਸਹੀ ਹੈ। ਆਹ ਗੁੱਡੀ ਇੱਕ ਚੜ੍ਹਾਉਣੇ ਆ। ਆਹ ਸਹੀ ਥੋੜ੍ਹੀ ਟਿਕਮੂ ਜੀ। ਇਦੂੰ ਬਾਅਦ ਜੀ ਇਹ ਚੜ੍ਹੂਗੀ ਗੁੱਡੀ। ਤੇ ਦੁਬਾਰ ਤੇ ਸੁੱਖਾ ਭਾ।
ਭਾਰਾ ਹੋ ਗਿਆ ਓਏ, ਕੀ ਕਰਾਂ?
ਕੀ ਹੋ ਗਿਆ?
ਕਦੀ ਭਾਰਾ ਹੋਈ ਜਾਂਦਾ, ਕਦੀ ਘੱਟ ਹੋਈ ਜਾਂਦਾ।
ਭਰਾਵਾ ਜਲਦੀ ਚੜ੍ਹਾ। ਤੇ ਮੁੰਡੇ ਤੋਂ ਪਤੰਗ ਨਹੀਂ ਚੜ੍ਹਿਆ, ਹੋਰ ਕੋਈ ਚੱਕਣ ਚੱਲ ਗਿਆ ਆ। ਪਤਾ ਕਿਹੜਾ ਚੜ੍ਹਾ? ਜਿਹਦੀ ਸਿੱਧੀ ਖਿੱਚ ਹੋਵੇ, ਫਰ ਕਰਕੇ ਜਾਵੇ। ਚੱਕ ਦੇ ਕੰਮ। ਇਹ ਸਿੱਧੀ ਖਿੱਚ ਆ ਨਾ, ਬਸ ਫੇਰ ਪਾੜ ਦੇ ਖਿੱਚਾਂ ਮਾਰ ਮਾਰ, ਥੜ ਥੜ।
ਪਰ ਹੁਣ ਨਹੀਂ ਪਤਾ, ਪਹਿਲਾਂ ਸਿੱਧੀ ਸੀ।
ਜੇ ਪੁੱਤ ਨਾ ਚੜ੍ਹੀ ਜਾਣਾ ਇਹ। ਜੇ ਨਾ ਚੜ੍ਹੀ, ਮੈਂ ਲੈ ਜਾਣਾ ਥੱਲੇ ਗੱਟੂ। ਲੈ ਭਰਾਵਾ, ਤੇਤੋਂ ਤਾਂ ਕਦੀ ਕੁੱਖ ਨਹੀਂ ਚੜ੍ਹਿਆ। ਚੜ੍ਹਾ ਦੇ ਹੁਣ ਇਹ। ਨਹੀਂ, ਉਹ ਢਿੱਲਦੇ ਹੀ ਚੱਕਦੇ ਹੀ ਹੁਣ ਕੰਮ। ਇੱਧਰ ਸੁੱਖੇ ਨੇ ਗੁੱਡੀ ਚੜ੍ਹਾ ਲਈ ਹੈ। ਪਹਿਲੇ ਵਾਲੇ ਪਤੰਗ ਨਾਲ ਕਿੰਨੇ ਵੱਢੇ ਸੀ? ਪੰਜ ਜਾਂ ਚਾਰ?
ਪੰਜ ਵੱਢੇ।
ਪੰਜ ਪਤੰਗ ਵੱਢੇ ਆ ਗੱਟੂ ਨਾਲ ਪਹਿਲਾਂ।
ਇੱਕ ਪਤੰਗ ਨਹੀਂ।
ਹੈਂ?
ਸ਼ੁਰੂ ਸ਼ੁਰੂ ਚ ਪੰਜ ਵੱਢੇ ਆਪਾਂ।
ਹਾਂ, ਸ਼ੁਰੂ ਚ ਹੀ ਹਲੇ ਖੁੱਲ੍ਹਿਆ ਗਿਆ, ਨਾਲ ਹੀ ਪੰਜ ਵੱਢ ਤੇ। ਫੇਰ ਬਾਅਦ ਚੋਂ ਲੱਥ ਗਿਆ। ਹੁਣ ਸੁੱਖਾ ਦੇਖ ਲਓ ਕੀ ਕਰਦਾ ਬਾਕੀ। ਇੱਧਰ ਸੁੱਖਾ ਲੈਣ।
ਰੁਕ ਜਾ ਫੇਰ, ਹੁਣ ਇੱਧਰ।
ਇੱਧਰ ਸੁੱਖੇ ਹੁਣੀ ਖਿੱਚੀਆਂ ਤੇ ਖਿੱਚੀਆਂ ਤੇ ਖਿੱਚੀਆਂ ਮਾਰ ਰਹੇ ਆ। ਪੁੱਤ ਜੇ ਲਹਾਇਆ ਤੇ ਆ ਥੱਲੇ ਤੇ ਤੂੰ ਵੀ ਗਲੀ ਤੋਂ ਥੱਲੇ। ਸੋ ਇੱਧਰ ਪੇਚਾ ਪੈ ਗਿਆ ਸੁੱਖੇ ਭਾ ਦਾ। ਚੱਲ! ਇੱਧਰ ਮੁੰਡੇ ਨੇ ਕਹਿੰਦੇ ਲਾਹ ਤਾ ਆ। ਆਹ ਆਪਣਾ ਪਤੰਗ ਤੇ ਉਹ ਆਪਣਾ ਪਤੰਗ। ਕਿੱਡਾ ਵੱਡਾ ਪਤੰਗ ਆ ਚੁੱਕਾ ਛੱਜਾ। ਉਹ ਜਾਣ ਡਿਆ ਏ ਇਹਨਾਂ ਦਾ ਪਤੰਗ। ਤੇ ਸ਼ੁਕਰ ਆ ਓ ਭਰਾਵਾ, ਤੁਸੀਂ ਵੀ ਲਾਇਆ ਕਦੀ ਕੁਛ ਪਤੰਗ। ਚੱਕਦਾ ਡੋਰ ਸਹੀ ਹੈ ਨਾ, ਖਿੱਚ ਵੀ ਢਿੱਲ ਵੀ, ਹਨਾ? ਮੈਂ ਕਹਿੰਦਾ ਗੋਲਡ ਹੀ ਲੈ ਕੇ ਆਇਆ ਕਰੀਏ ਨਾ ਡੋਰ। ਬਸ ਹੁਣ ਵੱਢ ਸਾਰਿਆਂ ਦੇ। ਓ ਚੱਲ ਓਏ। ਉਹ ਸਣੀ ਆ ਗਿਆ ਪੇਚਾ ਪਾਉਣ। ਚੱਕ ਦੇ ਕੰਮ, ਲਹਾਇਆ ਚਪੇੜ, ਲਹਾਇਆ ਚਪੇੜ। ਖਿੱਚ ਉਹ ਵੀ ਨਹੀਂ ਲਾਉਣ ਦਿੰਦਾ, ਡੋਰ ਛੱਡ ਕੇ ਲਾ ਓਏ। ਹੋ ਮੰਡੀਰ ਨੇ ਕਹਿੰਦੇ ਵੱਡਾ ਛੱਜਾ ਲੁੱਟ ਲਿਆ ਜਿਹੜਾ ਆਪਾਂ ਕੱਟਿਆ ਸੀਗਾ। ਸੋ ਇੱਧਰ ਬਾਕੀ ਤੇਰੇ ਖਿੱਚ ਲੱਗਣ ਲੱਗੀ, ਲੈ ਦੇ ਢਿੱਲ, ਢਿੱਲ ਦੇਈਂ, ਢਿੱਲ ਦੇਈਂ। ਚੱਲ। ਲਹਾ ਲਿਆ ਮੁੰਡੇ ਨੇ ਪਤੰਗ ਦੂਜੀ ਵਾਰ। ਗੰਦ ਨੇ ਲਹਾ ਲਿਆ ਪਤੰਗ। ਫੇਰ ਹੁਣ ਤੁਹਾਡਾ ਭਰਾ ਚੜ੍ਹਾਊਗਾ ਪਤੰਗ।
ਨਹੀਂ, ਪਹਿਲਾਂ ਕੈਨੇਡਾ ਚੜ੍ਹੇ, ਹੁਣ ਅਮਰੀਕਾ। ਪਹਿਲਾਂ ਕੈਨੇਡਾ, ਹੁਣ ਅਮਰੀਕਾ।
ਹੱਥੋਂ ਮਾਰ ਦੀ ਹਾਮੀ ਦੇ, ਹਾਮੀ ਦੇ ਹੱਥੋਂ ਮਾਰ ਦੇ।
ਪਹਿਲਾਂ ਡੋਰ ਤਾਂ ਛੱਡ ਦਿੰਦੇ, ਹੱਥੋਂ ਮਾਰ, ਉਹ ਮਾਰ।
ਗੁੰਝਲ ਪੈ ਗਏ।
ਉਹ ਇੱਧਰ ਗੁੱਲੇ ਪੈ ਗਏ ਆ। ਵਲੌਗ ਬੰਦ ਕਰੀਂ ਯਾਰ।
ਚੱਲ ਵੀ ਪੇਚਾ ਪਾਉਣ ਲੱਗਾ ਮੁੰਡਾ।
ਦੇਖੀਂ ਹੁਣ ਖਿੱਚੀ ਪੈਣੀ। ਠੀਕ ਆ।
ਫੇਰ ਦੇ, ਫੇਰ ਦੇ। ਹੱਥੋਂ ਫੇਰ ਦੇ, ਹੱਥੋਂ।
ਆ ਬਾਹਰ ਆ ਕੇ ਬਣਾ, ਤੈਨੂੰ ਦੱਸਦਾ ਮੈਂ। ਇੱਥੇ ਬਾਹਰ ਆ ਕੇ ਬਣਾ ਯਾਰ।
ਲਾ ਦੇ, ਲਾ ਦੇ ਪੇਚਾ।
ਚੱਲ ਓਏ।
ਹਾਮੀ ਓਏ ਚੱਲ। ਹਾਮੀ, ਹਾਮੀ ਇੱਧਰ ਮੂੰਹ ਕਰੀਂ। ਹਾਮੀ ਇੱਧਰ ਮੂੰਹ ਕਰੀਂ ਓਏ। ਹਾਮੀ ਇੱਧਰ ਮੂੰਹ ਕਰੀਂ। ਆਏ।
ਵਲੌਗ ਬੰਦ ਕਰ ਦੋ ਮੈਂ। ਤੇ ਹੁਣ ਤੁਹਾਨੂੰ ਪਤੰਗ ਟਿਕਾ ਕੇ ਦਿਖਾਉਂਦੇ ਆ। ਸੁੱਖੇ ਨੇ ਤਾਂ ਪਤੰਗ ਲਹਾ ਲਿਆ ਆ ਤੇ ਹੁਣ ਤੁਹਾਨੂੰ ਟਿਕਾ ਕੇ ਦਿਖਾਉਂਦੇ ਆ।
A few moments.
ਉਹ ਵੀ ਇੱਧਰ ਪਤੰਗ ਟਿਕਾਤੇ ਆਪਾਂ, ਚੈੱਕ ਕਰ ਲਓ ਇੱਕ ਵਾਰ। ਆਹ ਦੇਖ ਲਓ ਕਰਦਾ, ਚੈੱਕ ਕਰ ਲਓ, ਪਤੰਗ ਕਲੈਕਸ਼ਨ ਚੈੱਕ ਕਰ ਲਓ, ਲੋਹੜੀ ਸ਼ਟੈਸ਼ ਚੈੱਕ ਕਰ ਲਓ। ਹਲੇ ਟ੍ਰੇਲਰ ਆ, ਪਿਕਚਰ ਬਾਕੀ ਹੋਣੀ ਹਲੇ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੇ। ਇਸ ਵੀਡੀਓ ਤੇ 100 ਲਾਈਕ ਕਰਾ ਦਈਏ, ਇਸ ਵੀਡੀਓ ਤੇ 200 ਲਾਈਕ ਕਰ ਦਿਓ ਤੇ ਤੁਹਾਨੂੰ ਗੱਟੂਆਂ ਦੀ ਵੀ ਸ਼ਟੈਸ਼ ਦਿਖਾਵਾਂਗੇ।